ਭਾਸ਼ਾ ਵਿਗਿਆਨ ਅਤੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਲੈਕਚਰਾਂ ਦੀ ਲੜੀ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬੀ ਭਾਸ਼ਾ ਦੀ ਸਿਖਲਾਈ ਨਾਲ ਸੰਬੰਧਿਤ ਅਸੀਂ ਕੁਝ ਮਸਲੇ ਆ ਜਿਹੜੇ ਆ ਵਿਚਾਰ ਰਹੇ ਹਾਂ, ਜਾਂ ਖਾਸ ਕਰਕੇ ਪੰਜਾਬੀ ਦੀ ਸਿਖਲਾਈ ਨੂੰ ਵਿਗਿਆਨਿਕ ਤਰੀਕੇ ਨਾਲ ਦੇਣ ਦਾ ਤਰੀਕਾ ਕੀ ਹੈ, ਉਹਦੇ ਬਾਰੇ ਅਸੀਂ ਕੁਝ ਗੱਲਾਂ ਬਾਤਾਂ ਕਰ ਰਹੇ ਹਾਂ। ਪੰਜਾਬੀ ਦੀਆਂ ਸਵਰ ਧੁਨੀਆਂ, ਸਵਰ ਧੁਨੀਆਂ ਨੂੰ ਪ੍ਰਗਟਾਉਣ ਵਾਲੀਆਂ ਲਗਾ ਮਾਤਰਾਵਾਂ ਜਾਂ ਸਵਰ ਧੁਨੀਆਂ ਦੀ ਸਿਖਲਾਈ ਕਿਵੇਂ ਦਿੱਤੀ ਜਾ ਸਕਦੀ ਹੈ, ਉਹਦੀਆਂ ਕਾਫੀ ਵੀਡੀਓਜ਼ ਦੇ ਵਿੱਚ ਗੱਲਾਂ ਅਸੀਂ ਕਰ ਚੁੱਕੇ ਹਾਂ। ਹੁਣ ਅਸੀਂ ਪੰਜਾਬੀ ਦੀਆਂ ਵਿਅੰਜਨ ਧੁਨੀਆਂ ਬਾਰੇ ਕੁਝ ਗੱਲਾਂ ਕਰਾਂਗੇ। ਵੈਸੇ ਅਸੀਂ ਪਿਛਲੀਆਂ ਕਲਾਸਾਂ ਦੇ ਵਿੱਚ ਵੀ ਸਵਰਾਂ ਦੇ ਨਾਲ ਵਿਅੰਜਨਾਂ ਦਾ ਜ਼ਿਕਰ ਕੀਤਾ। ਵਿਅੰਜਨ ਧੁਨੀਆਂ ਉਹ ਧੁਨੀਆਂ ਹੁੰਦੀਆਂ ਨੇ, ਵਿਅੰਜਨ ਨੂੰ ਅੰਗਰੇਜ਼ੀ ਦੇ ਵਿੱਚ ਕੌਨਸੋਨੈਂਟਸ ਸਾਊਂਡਸ ਕਿਹਾ ਜਾਂਦਾ ਹੈ। ਵਿਅੰਜਨ ਧੁਨੀਆਂ ਉਹ ਧੁਨੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਬੋਲਣ ਦੇ ਸਮੇਂ ਫੇਫੜਿਆਂ ਵਿੱਚੋਂ ਜਿਹੜੀ ਸਾਹ ਦੀ ਹਵਾ ਆਉਂਦੀ ਆ, ਮੂੰਹ ਪੋਲ ਵਿੱਚ, ਭਾਵ ਗਲੇ ਤੋਂ ਲੈ ਕੇ ਬੁੱਲ੍ਹਾਂ ਤੱਕ ਕਿਸੇ ਨਾ ਕਿਸੇ ਸਥਾਨ ਤੇ ਰੁਕਦੀ ਹੈ। ਸਵਰ ਧੁਨੀਆਂ ਦੇ ਉਚਾਰਨ ਦੇ ਸਮੇਂ ਫੇਫੜਿਆਂ ਚੋਂ ਆਉਂਦੀ ਸਾਹ ਦੀ ਹਵਾ ਮੂੰਹ ਪੋਲ ਵਿੱਚ ਕਿਸੇ ਵੀ ਸਥਾਨ ਤੇ ਨਹੀਂ ਰੁਕਦੀ, ਉਹਨੂੰ ਕੋਈ ਰੋਕ ਕੇ ਪ੍ਰਗਟ ਨਹੀਂ ਕੀਤਾ ਜਾਂਦਾ, ਪਰ ਵਿਅੰਜਨ ਧੁਨੀਆਂ ਦੇ ਉਚਾਰਨ ਦੇ ਸਮੇਂ ਹਵਾ ਨੂੰ ਰੋਕਿਆ ਜਾਂਦਾ ਹੈ ਕਿਸੇ ਨਾ ਕਿਸੇ ਸਥਾਨ ਤੇ, ਚਾਹੇ ਉਹ ਬੁੱਲ੍ਹਾਂ ਦੇ ਸਥਾਨ ਤੇ ਰੋਕਿਆ ਜਾਂਦਾ ਹੋਵੇ, ਜਿਵੇਂ ਪ, ਫ, ਬ, ਇਹਨਾਂ ਧੁਨੀਆਂ ਦੇ ਉਚਾਰਨ ਸਮੇਂ, ਜਾਂ ਫਿਰ ਕ, ਖ, ਗ ਗਲੇ ਦੇ ਵਿੱਚੋਂ ਰੋਕ ਕੇ ਹਵਾ ਨੂੰ ਬਾਹਰ ਕੱਢਿਆ ਜਾਂਦਾ ਹੋਵੇ। ਅਲੱਗ-ਅਲੱਗ ਤਰੀਕਿਆਂ ਨਾਲ ਕੁਝ ਰੋਕ ਆ ਜਿਹੜੀ ਉਹ ਸਾਡੀ ਸਾਹ ਦੇ ਨਾਲ ਜਾਂ ਸਾਡੇ ਮੂੰਹ ਪੋਲ ਵਿੱਚ ਪੈਦਾ ਕੀਤੀ ਜਾਂਦੀ ਆ ਤੇ ਉਹਦੇ ਨਾਲ ਧੁਨੀਆਂ ਨੇ ਜਿਹੜੀਆਂ ਇਹ ਪੈਦਾ ਹੁੰਦੀਆਂ ਨੇ। ਵਿਅੰਜਨ ਧੁਨੀਆਂ ਬਾਰੇ ਜ਼ਿਆਦਾ ਗੱਲਬਾਤ ਅਸੀਂ ਦੂਜੀਆਂ ਕਲਾਸਾਂ ਦੇ ਵਿੱਚ ਕਰਾਂਗੇ। ਇਸ ਕਲਾਸ ਦੇ ਵਿੱਚ, ਇਸ ਕਲਾਸ ਦਾ ਸੰਬੰਧ ਕਿਉਂਕਿ ਪੰਜਾਬੀ ਭਾਸ਼ਾ ਦੀ ਸਿਖਲਾਈ ਦੇ ਨਾਲ ਸੰਬੰਧਿਤ ਹੈ, ਪੰਜਾਬੀ ਭਾਸ਼ਾ ਦੀ ਸਿਖਲਾਈ ਦਿੰਦੇ ਸਮੇਂ ਸਿੱਖਿਆਰਥੀ ਨੂੰ ਵਿਅੰਜਨ ਧੁਨੀਆਂ ਬਾਰੇ ਬਹੁਤ ਜ਼ਿਆਦਾ ਭਾਸ਼ਾ ਵਿਗਿਆਨਿਕ ਜਾਣਕਾਰੀ ਦੇਣ ਦੀ ਜ਼ਰੂਰਤ ਨਹੀਂ ਹੈਗੀ। ਸਿਰਫ ਦੱਸਿਆ ਜਾ ਸਕਦਾ ਕਿ ਕੌਨਸੋਨੈਂਟ ਸਾਊਂਡਸ ਨੇ ਜਿਹੜੀਆਂ ਉਹ ਸ ਤੋਂ ਲੈ ਕੇ ੜ ਤੱਕ ਜਿਹੜੀਆਂ ਪੰਜਾਬੀ ਦੇ ਵਿੱਚ ਸੱਸੇ ਤੋਂ ੜਾੜੇ ਤੱਕ ਦੇ ਉਚਾਰਨ ਦੇ ਵਿੱਚ ਜਿਹੜੀਆਂ ਆਉਂਦੀਆਂ ਨੇ, ਸ ਤੋਂ ੜ ਤੱਕ ਦੀਆਂ ਧੁਨੀਆਂ ਉਹ ਵਿਅੰਜਨ ਧੁਨੀਆਂ ਹੁੰਦੀਆਂ ਨੇ। ਵਿਅੰਜਨ ਧੁਨੀਆਂ ਦੇ ਉਚਾਰਨ ਦੇ ਸਮੇਂ ਸਾਹ ਦੀ ਹਵਾ ਮੂੰਹ ਪੋਲ ਵਿੱਚ ਕਿਸੇ ਨਾ ਕਿਸੇ ਸਥਾਨ ਤੇ ਰੁਕਦੀ ਆ, ਰੁਕਣ ਦੇ ਨਾਲ ਹੀ ਵਿਅੰਜਨ ਧੁਨੀਆਂ ਦਾ ਜਿਹੜਾ ਉਹ ਉਚਾਰਨ ਹੁੰਦਾ। ਇਕੱਲੀਆਂ ਵਿਅੰਜਨ ਧੁਨੀਆਂ ਦਾ ਉਚਾਰਨ ਵੀ ਨਹੀਂ ਕੀਤਾ ਜਾਂਦਾ, ਵਿਅੰਜਨ ਧੁਨੀਆਂ ਦੇ ਨਾਲ ਸਵਰ ਧੁਨੀਆਂ ਦੀ ਮੌਜੂਦਗੀ ਹੁੰਦੀ ਹੈ ਤਾਂ ਹੀ ਵਿਅੰਜਨ ਧੁਨੀਆਂ ਬੋਲੀਆਂ ਜਾਂਦੀਆਂ ਨੇ। ਜਿੱਥੇ ਸਵਰ ਧੁਨੀਆਂ ਦੀ ਮੌਜੂਦਗੀ ਨਹੀਂ ਹੁੰਦੀ, ਉੱਥੇ ਵਿਅੰਜਨ ਕੁਝ ਕੁ ਧੁਨੀਆਂ ਨੇ ਜਿਹੜੀਆਂ ਉਹ ਵਿਅੰਜਨ ਜੁੱਟਾਂ ਦੇ ਰੂਪ ਦੇ ਵਿੱਚ ਜਾਂ ਵਿਅੰਜਨ ਗੁੱਛਿਆਂ ਦੇ ਰੂਪ ਦੇ ਵਿੱਚ ਵੀ ਉਚਾਰੀਆਂ ਜਾਂਦੀਆਂ ਨੇ। ਵਿਅੰਜਨ ਧੁਨੀਆਂ ਦੀ ਸਿਖਲਾਈ ਦੇ ਦੌਰਾਨ ਸਿੱਖਿਆਰਥੀ ਨੂੰ ਸਮਝਾਇਆ ਜਾ ਸਕਦਾ ਕਿ ਜਿਹੜੀਆਂ ਇਹ ਵਿਅੰਜਨ ਨੇ ਉਹਨਾਂ ਦੇ ਆਪਸ ਵਿੱਚ ਜੁੜਨ ਨਾਲ ਜਾਂ ਵਿਅੰਜਨਾਂ ਜਾਂ ਸਵਰਾਂ ਦੇ ਆਪਸ ਦੇ ਵਿੱਚ ਜੁੜਨ ਨਾਲ ਸ਼ਬਦਾਂ ਦੀ ਉਸਾਰੀ ਆ ਜਿਹੜੀ ਉਹ ਕਿਵੇਂ ਹੁੰਦੀ ਆ। ਪਿਛਲੇ ਲੈਕਚਰਾਂ ਦੇ ਵਿੱਚ ਵੀ ਅਸੀਂ ਵਿਅੰਜਨਾਂ ਤੇ ਸਵਰਾਂ ਦੇ ਆਪਸੀ ਜੋੜ ਦੇ ਨਾਲ ਹੀ ਸ਼ਬਦਾਂ ਦੀ ਉਸਾਰੀ ਆ ਜਿਹੜੀ ਉਹ ਹੁੰਦੀ ਦੇਖੀ ਆ, ਕਿਉਂਕਿ ਇਕੱਲੇ ਸਵਰਾਂ ਦੇ ਜੋੜ ਦੇ ਨਾਲ ਵੀ ਬਹੁਤੇ ਸ਼ਬਦਾਂ ਦੀ ਉਸਾਰੀ ਨਹੀਂ ਹੁੰਦੀ। ਜ਼ਿਆਦਾਤਰ ਸ਼ਬਦ ਪੰਜਾਬੀ ਦੇ ਵਿੱਚ ਵਿਅੰਜਨਾਂ ਤੇ ਸਵਰਾਂ ਦੇ ਸੰਯੋਗ ਦੇ ਨਾਲ ਹੀ ਜੁੜ ਕੇ ਬਣਦੇ ਨੇ। ਜਿਵੇਂ ਸ, ਸ ਨੂੰ ਪ੍ਰਗਟ ਕਰਨ ਦੇ ਲਈ ਪੰਜਾਬੀ ਭਾਸ਼ਾ ਦੇ ਵਿੱਚ ਸੱਸਾ ਅੱਖਰ ਆ ਜਿਹੜਾ, ਜਿਹਨੂੰ ਗੁਰਮੁਖੀ ਲਿਪੀ ਦੇ ਵਿੱਚ ਸੱਸਾ ਅੱਖਰ ਕਿਹਾ ਜਾਂਦਾ, ਉਹ ਵਰਤਿਆ ਜਾਂਦਾ ਤੇ ਸੱਸੇ ਨਾਲ ਬਣਨ ਵਾਲਾ ਸ਼ਬਦ ਸਲੇਟ, ਹਨਾ? ਜਾਂ ਇੱਥੇ ਉਹ ਸ਼ਬਦ ਵੀ ਵਰਤਿਆ ਜਾ ਸਕਦਾ ਹੈ ਜਿਸ ਸ਼ਬਦ ਦਾ ਸੰਬੰਧ ਦੂਜੀ ਭਾਸ਼ਾ ਨੂੰ ਸਿੱਖ ਰਹੇ ਸਿੱਖਿਆਰਥੀ ਦੀ ਆਪਣੀ ਭਾਸ਼ਾ ਨਾਲ ਹੋਵੇ। ਜੇ ਉਹ ਇਹਨਾਂ ਸ਼ਬਦਾਂ ਨੂੰ ਨਹੀਂ ਸਮਝਦਾ ਤਾਂ ਇੱਥੇ ਜ਼ਿਆਦਾ ਚੰਗੀ ਤਰ੍ਹਾਂ ਇਹੀ ਹੈ ਕਿ ਉਹਨੂੰ ਉਸ ਭਾਸ਼ਾ ਦੇ ਰਾਹੀਂ ਜਾਣਕਾਰੀ ਦਿੱਤੀ ਜਾਵੇ, ਜਿਹੜੇ ਸ਼ਬਦ ਜਾਂ ਜਿਹੜੀਆਂ ਧੁਨੀਆਂ ਉਹਦੀ ਭਾਸ਼ਾ ਦੇ ਵਿੱਚ ਚੰਗੀ ਤਰ੍ਹਾਂ ਸਮਝੀਆਂ ਜਾਂਦੀਆਂ ਨੇ। ਖਾਸ ਕਰਕੇ ਸ਼ਬਦਾਂ ਦੀ ਜਾਣਕਾਰੀ ਉਸ ਤਰੀਕੇ ਨਾਲ ਸਿੱਖਿਆਰਥੀ ਨੂੰ ਦਿੱਤੀ ਜਾ ਸਕਦੀ ਹੈ ਉਹਦੀ ਆਪਣੀ ਭਾਸ਼ਾ ਦੇ ਆਧਾਰ ਤੇ। ਇਸੇ ਤਰੀਕੇ ਨਾਲ ਹ ਨਾਲ ਹਾ, ਹਾ ਹਾ ਜਿਹਨੂੰ ਕਿਹਾ ਜਾਂਦਾ ਅੱਖਰ ਰੂਪ ਦੇ ਵਿੱਚ, ਉਹਦੇ ਨਾਲ ਹੱਥ ਸ਼ਬਦ ਦੀ ਉਸਾਰੀ ਆ ਜਿਹੜੀ ਉਹ ਹੁੰਦੀ ਆ। ਇਹ ਜਿਹੜੇ ਵਿਅੰਜਨ ਧੁਨੀਆਂ, ਇਹ ਵਿਅੰਜਨ ਧੁਨੀ ਆ ਤੇ ਇਹ ਵਿਅੰਜਨ ਧੁਨੀ ਨੂੰ ਪ੍ਰਗਟਾਉਣ ਵਾਲਾ ਅੱਖਰ ਆ। ਗੁਰਮੁਖੀ ਲਿਪੀ ਦੇ ਵਿੱਚ ਇਸ ਅੱਖਰ ਦੇ ਨਾਲ ਇਸ ਵਿਅੰਜਨ ਧੁਨੀ ਨੂੰ ਪ੍ਰਗਟਾਇਆ ਜਾਂਦਾ ਹੈ। ਇਸੇ ਤਰੀਕੇ ਨਾਲ ਕ, ਕੱਕਾ, ਕਬੂਤਰ ਜਾਂ ਕੋਈ ਹੋਰ ਸ਼ਬਦ ਵੀ ਦੱਸਿਆ ਜਾ ਸਕਦਾ ਹੈ। ਇੱਕ ਤਰੀਕਾ ਇਹ ਵੀ ਹੈ ਵਿਅੰਜਨ ਧੁਨੀਆਂ ਦੀ ਸਿਖਲਾਈ ਦਾ ਕਿ ਇਹਨਾਂ ਅੱਖਰਾਂ ਦੇ ਨਾਲ ਅੰਗਰੇਜ਼ੀ ਦੀਆਂ ਧੁਨੀਆਂ ਜਾਂ ਹਿੰਦੀ ਦੀਆਂ ਧੁਨੀਆਂ ਜਾਂ ਜਿਹੜੀ ਭਾਸ਼ਾ ਦੀਆਂ ਧੁਨੀਆਂ, ਜੇ ਫਾਰਸੀ ਜਾਂ ਉਰਦੂ ਸਮਝਦਾ ਸਿੱਖਿਆਰਥੀ, ਜਿਹੜੀ ਵੀ ਭਾਸ਼ਾ ਦੇ ਰਾਹੀਂ ਉਸ ਭਾਸ਼ਾ ਨੂੰ ਉਹ ਸਮਝਦਾ ਹੈ, ਉਸ ਭਾਸ਼ਾ ਦੇ ਰਾਹੀਂ ਪੰਜਾਬੀ ਦੀਆਂ ਧੁਨੀਆਂ, ਵਿਅੰਜਨ ਧੁਨੀਆਂ ਦੀ ਸਿਖਲਾਈ ਆ ਜਿਹੜੀ ਉਹ ਦਿੱਤੀ ਜਾ ਸਕਦੀ ਆ ਕਿ ਉਸ ਭਾਸ਼ਾ ਦੇ ਵਿੱਚ ਉਹਦੀ ਧੁਨੀ ਦੇ ਵਿੱਚ ਕਿਵੇਂ ਆ ਤੇ ਉਹਨੂੰ ਕਿਹੜੇ ਅੱਖਰ ਦੇ ਨਾਲ ਸਾਡੀ ਪੰਜਾਬੀ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਜਿਵੇਂ ਗੱਗਾ, ਗੱਗੇ ਦਾ ਹੁਣ ਲਿਖਤੀ ਰੂਪ ਹੈਗਾ ਇਹ ਗੁਰਮੁਖੀ ਲਿਪੀ ਦੇ ਵਿੱਚ ਜਿਹੜਾ ਲਿਖਿਆ ਜਾਂਦਾ ਹੈ, ਗਰਮ ਜਾਂ ਗਮਲਾ ਜਾਂ ਕਿੰਨੇ ਹੀ ਸ਼ਬਦ ਜਿਹੜੇ ਨੇ ਇਸ ਰੂਪ ਦੇ ਵਿੱਚ ਪੜ੍ਹ ਸਕਦੇ ਨੇ। ਇਸੇ ਤਰੀਕੇ ਨਾਲ ਘੱਗਾ, ਘਰ, ਚੱਚਾ, ਚੱਚੇ ਦਾ ਜਿਹੜਾ ਚੱਚਾ ਇਸ ਰੂਪ ਦੇ ਵਿੱਚ ਲਿਖਤ ਦੇ ਵਿੱਚ ਆ, ਇਹਦਾ ਮਤਲਬ ਚ ਸਾਊਂਡ ਆ, ਚ ਸਾਊਂਡ ਨੂੰ ਪੇਸ਼ ਕੀਤਾ ਜਾਂਦਾ ਚੱਚੇ ਅੱਖਰ ਦੇ ਵਿੱਚ। ਆਹ ਚੱਚਾ ਗੁਰਮੁਖੀ ਲਿਪੀ ਦਾ ਜਿਹੜਾ ਅੱਖਰ ਹੈ ਉਹਦਾ ਨਾਮ ਹੈ ਚੱਚਾ। ਚਮਚ, ਛੱਛਾ, ਛਤਰੀ, ਜੱਜਾ ਅੱਖਰ ਦਾ ਨਾਮ, ਇਹ ਇਹਦਾ ਅੱਖਰੀ ਰੂਪ, ਜਹਾਜ਼, ਝੱਜਾ, ਝਾੜੂ, ਟੈਂਕਾ, ਟੱਬ। ਭਾਵੇਂ ਆਹ ਲਿਖਤੀ ਰੂਪ ਸਮਝਾਉਣ ਦੀ ਸਿੱਖਿਆਰਥੀ ਨੂੰ ਕੋਈ ਉਸ ਰੂਪ ਦੇ ਵਿੱਚ ਲੋੜ ਨਹੀਂ ਹੈਗੀ, ਪਰ ਇਸ ਅੱਖਰ ਦਾ ਉਚਾਰਨ ਇਹ ਆ, ਇਹ ਦੱਸਿਆ ਜਾ ਸਕਦਾ ਹੈ ਕਿ ਇਹਨਾਂ ਜਿਹੜੇ ਅੱਖਰਾਂ ਦਾ ਉਚਾਰਨ ਕਿਸ ਰੂਪ ਦੇ ਵਿੱਚ ਹੈ ਤੇ ਫਿਰ ਉਹਦੇ ਨਾਲ ਸ਼ਬਦ ਕਿਵੇਂ ਬਣਦੇ ਨੇ। ਸ਼ਬਦ ਬਣਦੇ ਨੇ, ਜਿਵੇਂ ਅਸੀਂ ਪਿਛਲੇ ਕਲਾਸਾਂ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਟੈਂਕਾ ਟੱਬ ਦੱਸਣ ਦੀ ਥਾਂ ਟ ਬ ਟੱਬ ਦੱਸ ਕੇ ਸ਼ੁਰੂ ਦੇ ਵਿੱਚ ਸਮਝਾਇਆ ਜਾ ਸਕਦਾ ਹੈ। ਫਿਰ ਟ ਦੇ ਲਈ ਪੰਜਾਬੀ ਦੇ ਵਿੱਚ ਟੈਂਕਾ ਅੱਖਰ ਵਰਤਿਆ ਜਾਂਦਾ ਹੈ ਤੇ ਬ ਦੇ ਲਈ ਪੰਜਾਬੀ ਦੇ ਵਿੱਚ ਬੱਬਾ ਅੱਖਰ ਆ ਜਿਹੜਾ ਉਹ ਵਰਤਿਆ ਜਾਂਦਾ ਹੈ, ਉਹਦੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਸ਼ੁਰੂ ਦੇ ਵਿੱਚ ਧੁਨੀਆਂ ਦੇ ਰਾਹੀਂ ਸਮਝਾਇਆ ਜਾ ਸਕਦਾ ਹੈ, ਫਿਰ ਉਸ ਧੁਨੀ ਨੂੰ ਪ੍ਰਗਟਾਇਆ ਕਿਸ ਅੱਖਰ ਦੇ ਨਾਲ ਜਾਂਦਾ ਹੈ, ਇਹ ਦੱਸਿਆ ਜਾ ਸਕਦਾ ਹੈ। ਟੈਂਕਾ, ਠੱਠਾ, ਠੋਡੀ, ਇਹਨਾਂ ਸ਼ਬਦਾਂ ਦੇ ਅਰਥਾਂ ਦੇ ਬਾਰੇ ਦੇ ਵਿੱਚ ਵੀ ਸਿੱਖਿਆਰਥੀ ਨੂੰ ਜਾਣਕਾਰੀ ਦਿੱਤੀ ਜਾ ਸਕਦੀ ਹੈ ਕਿ ਇਹਨਾਂ ਸ਼ਬਦਾਂ ਦੇ ਅਰਥ ਕੀ ਨੇ ਜਾਂ ਇਹਨਾਂ ਸ਼ਬਦਾਂ ਦੀ ਥਾਂ ਤੇ ਵੱਖਰੇ ਸ਼ਬਦ, ਬਹੁਤ ਸਾਰੇ ਸ਼ਬਦ ਨੇ ਜਿਨ੍ਹਾਂ ਨੂੰ ਵਰਤ ਕੇ ਵੀ ਪੰਜਾਬੀ ਦੀ ਸਿਖਲਾਈ ਹੈ ਜਿਹੜੀ ਜਾਂ ਗੁਰਮੁਖੀ ਲਿਪੀ ਦੀ ਸਿਖਲਾਈ ਆ ਉਹ ਦਿੱਤੀ ਜਾ ਸਕਦੀ ਆ। ਡੱਡਾ, ਡਮਰੂ, ਢੱਡਾ, ਢੋਲ, ਨਾਣਾ। ਹੁਣ ਪੰਜਾਬੀ ਭਾਸ਼ਾ ਦੇ ਵਿੱਚ ਨਾਣਾ ਹੈ ਜਿਹੜਾ ਣ, ਉਹ ਸ਼ੁਰੂ ਦੇ ਵਿੱਚ ਨਹੀਂ ਵਰਤਿਆ ਜਾਂਦਾ। ਇਸ ਕਰਕੇ ਸਿੱਖਿਆਰਥੀ ਨੂੰ ਇਹ ਜਾਣਕਾਰੀ ਵੀ ਦੇਣੀ ਜ਼ਰੂਰੀ ਹੈ ਕਿ ਕਿਹੜੇ-ਕਿਹੜੇ ਅੱਖਰਾਂ ਦੀ ਵਰਤੋਂ ਗੁਰਮੁਖੀ ਲਿਪੀ ਦੇ ਵਿੱਚ ਆਰੰਭ ਦੇ ਵਿੱਚ ਨਹੀਂ ਹੁੰਦੀ ਜਾਂ ਪੰਜਾਬੀ ਉਚਾਰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਧੁਨੀਆਂ ਦਾ ਉਚਾਰਨ ਨਹੀਂ ਹੁੰਦਾ। ਣ ਸਾਊਂਡ ਆ ਜਿਹੜੀ ਉਹ ਪੰਜਾਬੀ ਭਾਸ਼ਾ ਦੀ ਵੱਖਰੀ ਧੁਨੀ ਆ। ਣ ਨੂੰ ਪ੍ਰਗਟ ਕਰਨ ਦੇ ਲਈ ਗੁਰਮੁਖੀ ਲਿਪੀ ਦੇ ਵਿੱਚ ਨਾਣਾ ਅੱਖਰ ਆ ਜਿਹੜਾ ਉਹ ਵਰਤਿਆ ਜਾਂਦਾ ਹੈ। ਤੇ ਨਾਣਾ ਜਿਹੜਾ ਉਹ ਪੰਜਾਬੀ ਦੇ ਵਿੱਚ ਜਦੋਂ ਅਸੀਂ ਸ਼ਬਦ ਬਣਾਉਂਦੇ ਆ ਤਾਂ ਨਾਣੇ ਅੱਖਰ ਦੇ ਸ਼ੁਰੂ ਦੇ ਵਿੱਚ ਆਉਣ ਦੇ ਨਾਲ ਕੋਈ ਸ਼ਬਦ ਨਹੀਂ ਬਣਦਾ। ਇਸ ਕਰਕੇ ਕੁਝ ਅੱਖਰ ਪੰਜਾਬੀ ਦੇ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਦੀ ਆਰੰਭ ਦੇ ਵਿੱਚ ਵਰਤੋਂ ਆ ਜਿਹੜੀ ਉਹ ਨਹੀਂ ਹੁੰਦੀ, ਜਿਨ੍ਹਾਂ ਦੇ ਵਿੱਚੋਂ ਨਾਣਾ ਜਿਹੜਾ ਉਹ ਇੱਕ ਆ। ਇਸ ਕਰਕੇ ਨਾਣੇ ਦੀ ਵਰਤੋਂ ਆ ਜਿਹੜੀ ਣ ਸਾਊਂਡ ਦੇ ਵਿੱਚ ਉਹ ਸ਼ਬਦਾਂ ਦੇ ਆਰੰਭ ਦੇ ਵਿੱਚ ਨਹੀਂ ਹੁੰਦੀ, ਪਿੱਛੇ ਜਾਂ ਵਿਚਕਾਰ ਸ਼ਬਦਾਂ ਦੀ ਵਰਤੋਂ ਆ ਜਿਹੜੀ ਉਹ ਹੁੰਦੀ ਹੈ, ਜਿਵੇਂ ਪਾਣੀ ਦੇ ਵਿੱਚ ਹੁੰਦੀ ਹੈ ਜਾਂ ਤਣਾ ਦੇ ਵਿੱਚ ਹੁੰਦੀ ਆ। ਤੇ ਇਸ ਅੱਖਰ ਦਾ ਜਿਹੜਾ ਨਾਮ ਹੈ ਉਹ ਨਾਣਾ ਹੈ। ਤੱਤਾ, ਤੱਤਾ। ਹੁਣ ਤ ਸਾਊਂਡ ਨੂੰ ਵਿਅੰਜਨ ਜਿਹੜੇ ਚਿੰਨ੍ਹ ਨਾਲ ਪ੍ਰਗਟ ਕੀਤਾ ਜਾਂਦਾ, ਉਹਦਾ ਨਾਮ ਹੈ ਤੱਤਾ। ਤੱਤੇ ਦੇ ਨਾਲ ਜਿਵੇਂ ਤਲਵਾਰ। ਉਸ ਤੋਂ ਬਾਅਦ ਥੱਥਾ, ਥ ਸਾਊਂਡ ਆ ਉਹਨੂੰ ਥੱਥੇ ਅੱਖਰ ਦੇ ਨਾਲ ਪ੍ਰਗਟ ਕੀਤਾ ਜਾਂਦਾ ਤੇ ਉਹਦਾ ਨਾਮ ਹੈ ਜਿਹੜਾ ਥੱਥਾ। ਜਿਵੇਂ ਥਾਲ, ਦੱਦਾ। ਦ ਸਾਊਂਡ ਅੱਖਰ ਦੱਦੇ ਨਾਲ ਪ੍ਰਗਟ ਕੀਤਾ ਜਾਂਦਾ, ਅੱਖਰ ਦਾ ਨਾਮ ਹੈ ਦੱਦਾ ਤੇ ਇਹ ਹੈਗਾ ਜਿਵੇਂ ਦਰਖਤ। ਇਸੇ ਤਰੀਕੇ ਨਾਲ ਧੱਦਾ, ਅੱਖਰ ਦਾ ਨਾਮ ਹੈ ਧੱਦਾ, ਜਿਵੇਂ ਧਰਤੀ। ਦੀ ਨੰਨਾ, ਨ ਸਾਊਂਡ ਨੂੰ ਨੰਨਾ ਅੱਖਰ ਦੇ ਵਿੱਚ ਪ੍ਰਗਟ ਕੀਤਾ ਜਾਂਦਾ ਹੈ ਤੇ ਇਹਨੂੰ ਅੱਖਰ ਦਾ ਨਾਮ ਹੈ ਨੰਨਾ, ਬਣਦਾ ਜਿਵੇਂ ਨੱਕ। ਪ, ਪੱਪਾ, ਅੱਖਰ ਦਾ ਨਾਮ ਹੈ ਪੱਪਾ, ਸ਼ਬਦ ਪਰਬਤ। ਫੱਫਾ, ਫ ਸਾਊਂਡ ਨੂੰ ਫੱਫਾ ਅੱਖਰ ਦੇ ਵਿੱਚ ਪ੍ਰਗਟ ਕੀਤਾ ਜਾਂਦਾ, ਅੱਖਰ ਦਾ ਨਾਮ ਹੈ ਫੱਫਾ, ਫਸਲ। ਬ ਸਾਊਂਡ ਨੂੰ ਬੱਬਾ ਅੱਖਰ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਬੱਬਾ ਅੱਖਰ ਦਾ ਨਾਮ ਹੈ ਬੱਸ। ਇਸੇ ਤਰ੍ਹਾਂ ਭੱਬਾ, ਭ ਸਾਊਂਡ ਹੈ ਪੰਜਾਬੀ ਦੀ ਤੇ ਉਹਨੂੰ ਭੱਬਾ ਅੱਖਰ ਦੇ ਵਿੱਚ ਪੇਸ਼ ਕੀਤਾ ਜਾਂਦਾ, ਅੱਖਰ ਦਾ ਨਾਮ ਹੈ ਭੱਬਾ, ਭਾਰਤ। ਮੰਮਾ, ਮਾਂ ਸਾਊਂਡ ਨੂੰ ਮੰਮਾ ਅੱਖਰ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਮਟਰ। ਹੁਣ ਮ ਟ ਰ, ਮ ਨੂੰ ਮੰਮਾ ਅੱਖਰ ਦੇ ਵਿੱਚ ਪੇਸ਼ ਕੀਤਾ ਗਿਆ, ਟ ਨੂੰ ਟੈਂਕਾ ਅੱਖਰ ਦੇ ਵਿੱਚ ਪੇਸ਼ ਕੀਤਾ ਗਿਆ ਤੇ ਰ ਨੂੰ ਰਾਰਾ ਅੱਖਰ ਦੇ ਵਿੱਚ ਪੇਸ਼ ਕੀਤਾ ਗਿਆ। ਧੁਨੀਆਂ ਨੂੰ ਜੋੜ ਕੇ ਸ਼ਬਦ ਬਣਾਉਣੇ ਤੇ ਉਹਨਾਂ ਧੁਨੀਆਂ ਦੀ ਥਾਂ ਤੇ ਕਿਹੜੇ ਅੱਖਰਾਂ ਦੀ ਵਰਤੋਂ ਕਰਨੀ ਆ, ਇਹਦੇ ਨਾਲ ਸਿੱਖਿਆਰਥੀ ਨੂੰ ਵਧੀਆ ਤਰੀਕੇ ਨਾਲ ਪੰਜਾਬੀ ਜਾਂ ਗੁਰਮੁਖੀ ਦੀ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾ ਸਕਦੀ ਆ। ਉਸ ਤੋਂ ਬਾਅਦ ਆ ਜੀ ਯਈਆ, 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 ਯਈਏ ਨਾਲ ਯਾਤਰੀ, ਯਾਤਰੀ। ਪੰਜਾਬੀ ਭਾਸ਼ਾ ਦੇ ਵਿੱਚ ਕੁਝ ਧੁਨੀਆਂ ਇਹੋ ਜਿਹੀਆਂ ਨੇ, ਕੁਝ ਵਿਅੰਜਨ ਧੁਨੀਆਂ ਇਹੋ ਜਿਹੀਆਂ ਨੇ ਜਿਹੜੀਆਂ ਦਾ ਉਚਾਰਨ ਹੈ ਜਿਹੜਾ ਕੁਝ ਕੁਝ ਬਦਲਿਆ ਹੋਇਆ ਮਿਲਦਾ ਹੈ। ਜਿਵੇਂ ਲਿਖਤ ਦੇ ਦੌਰਾਨ ਯ ਧੁਨੀ ਨੂੰ ਯਈਆ ਅੱਖਰ ਦੇ ਵਿੱਚ ਪ੍ਰਗਟ ਕੀਤਾ ਜਾਂਦਾ ਹੈ, ਪਰ ਬੋਲਣ ਦੇ ਦੌਰਾਨ ਬਹੁਤੀ ਥਾਂ ਤੇ ਯਾਤਰੀ ਸ਼ਬਦ ਹੀ ਵਰਤਿਆ ਜਾਂਦਾ ਹੈ। ਇਹਨੂੰ ਅਸੀਂ ਲਿਖਦੇ ਯਈਏ ਨਾਲ ਆ, ਇਹਦੀ ਥਾਂ ਤੇ ਜੱਜਾ ਅੱਖਰ ਹੈ ਜਿਹੜਾ ਜ ਧੁਨੀ ਆ ਉਹ ਵਰਤ ਲਈ ਜਾਂਦੀ ਆ, ਇਸ ਕਰਕੇ ਯਾਤਰੀ ਜ਼ਿਆਦਾ ਬੋਲਿਆ ਜਾਂਦਾ। ਬਹੁਤ ਸਾਰੀਆਂ ਧੁਨੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਉਚਾਰਨ ਦੇ ਪੱਧਰ ਤੇ ਪੰਜਾਬੀ ਦੇ ਵਿੱਚ ਵੱਖਰਤਾ ਮਿਲਦੀ ਆ, ਖਾਸ ਕਰਕੇ ਕਿਉਂਕਿ ਪੰਜਾਬੀ ਉਚਾਰਨ ਦੇ ਵਿੱਚ ਵੱਖਰਤਾਵਾਂ ਉਪਭਾਸ਼ਾਈ ਖੇਤਰਾਂ ਕਰਕੇ ਵੀ ਮਿਲਦੀਆਂ ਨੇ ਅਲੱਗ-ਅਲੱਗ ਥਾਵਾਂ ਤੇ, ਕਿਉਂਕਿ ਅਲੱਗ-ਅਲੱਗ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਮਾਝੀ ਦੇ ਵਿੱਚ ਕੋਈ ਉਚਾਰਨ ਵੱਖਰਾ ਹੈ, ਮਲਵਈ ਦੇ ਉਚਾਰਨ ਉਸ ਧੁਨੀ ਦਾ ਉਚਾਰਨ ਥੋੜਾ ਜਿਹਾ ਵੱਖਰਾ ਹੈ, ਜਾਂ ਪੁਆਧੀ ਦੇ ਵਿੱਚ ਉਸ ਦਾ ਉਚਾਰਨ ਹੋਰ ਵੱਖਰਾ ਹੋ ਜਾਂਦਾ ਹੈ। ਇਸ ਕਰਕੇ ਜਦੋਂ ਵਿਅੰਜਨ ਧੁਨੀਆਂ ਦੀ ਸਿਖਲਾਈ ਦੇਣੀ ਹੈ ਤਾਂ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਿਆ। ਰਾਰਾ, ਹੁਣ ਰਾਰੇ ਦਾ ਰਾ ਰਾ, ਰੇਲ। ਲੱਲਾ, ਲੱਲਾ ਅੱਖਰ ਦਾ ਨਾਮ ਆ, ਸ਼ਬਦ ਜਿਵੇਂ ਲਸਣ। ਵਾਵਾ, ਵਾਵਾ, ਜਿਵੇਂ ਸ਼ਬਦ ਬਣ ਗਿਆ ਵੇਲਣਾ। ਇਸੇ ਤਰੀਕੇ ਨਾਲ ੜਾੜਾ। ੜਾੜਾ ਹੁਣ ਜਿਹੜਾ ਅੱਖਰ ਆ ਉਹ ਵੀ ਨਾਣੇ ਵਾਂਗੂ ਆ, ਉਹ ਵੀ ਸ਼ੁਰੂ ਦੇ ਵਿੱਚ ਨਹੀਂ ਵਰਤਿਆ ਜਾ ਸਕਦਾ। ਪੰਜਾਬੀ ਭਾਸ਼ਾ ਦੇ ਵਿੱਚ ੜਾੜੇ ਅੱਖਰ ਦੇ ਨਾਲ ਵੀ, ੜ ਸਾਊਂਡ ਦੇ ਨਾਲ ਵੀ ਕੋਈ ਸ਼ਬਦ ਆ ਜਿਹੜਾ ਉਹ ਸ਼ੁਰੂ ਦੇ ਵਿੱਚ ਵਰਤੋਂ ਦੇ ਵਿੱਚ ਨਹੀਂ ਆਉਂਦਾ ਜਾਂ ਕੋਈ ਸ਼ਬਦ ਆ ਜਿਹੜਾ ਉਹ ਨਹੀਂ ਬਣਦਾ ਹੈਗਾ, ਪਰ ਇਹ ਵਿਚਕਾਰ ਆਉਂਦਾ ਕਿਉਂਕਿ ਆਪਾਂ ਇਹਦੀ ਧੁਨੀ ਬਾਰੇ ਜਾਣਕਾਰੀ ਦੇਣੀ ਆ। ੜ ਧੁਨੀ, ੜ, ੜ ਧੁਨੀ ਨੂੰ ਉਚਾਰਨ ਕਰਨਾ ਵੀ ਸਿੱਖਿਆਰਥੀ ਲਈ, ਦੂਜੀ ਭਾਸ਼ਾ ਦੇ ਸਿੱਖਿਆਰਥੀ ਲਈ ਔਖਾ ਕਾਰਜ ਆ। ੜ ਧੁਨੀ ਦੇ ਉਚਾਰਨ ਦੇ ਵਿੱਚ ਜੀਭ ਦੇ ਵਿੱਚ ਹਿਲਜੁਲ ਜਿਹੀ ਪੈਦਾ ਹੁੰਦੀ ਆ। ਜੀਭ ਦੀ ਹਿਲਜੁਲ ਦੇ ਆਧਾਰ ਤੇ ਦੱਸਿਆ ਜਾ ਸਕਦਾ ਕਿ ਇਸ ਧੁਨੀ ਦਾ ਉਚਾਰਨ ਹੈ ਜਿਹੜਾ ਉਹ ਕਿਵੇਂ ਕੀਤਾ ਜਾਂਦਾ ਹੈ। ਇਹ ਧੁਨੀ ਆਰੰਭ ਵਿੱਚ ਨਹੀਂ ਆਉਂਦੀ ਪਰ ਵਿਚਕਾਰ ਤੇ ਅੰਤ ਵਿੱਚ ਆਉਂਦੀ ਹੈ। ਇਸ ਕਰਕੇ ਸੜਕ, ਸ ੜ ਕ, ਸ ਨੂੰ ਪ੍ਰਗਟ ਕਰਨ ਲਈ ਸੱਸਾ ਅੱਖਰ, ੜ ਨੂੰ ਪ੍ਰਗਟ ਕਰਨ ਲਈ ੜ ਤੇ ਕ ਨੂੰ ਪ੍ਰਗਟ ਕਰਨ ਲਈ ਕੱਕਾ ਅੱਖਰ ਆ ਜਿਹੜਾ ਉਹ ਵਰਤ ਲਿਆ ਜਾਂਦਾ। ਇਸ ਕਰਕੇ ਇਸ ਤਰੀਕੇ ਨਾਲ ਇਹਨਾਂ ਦੀ ਸਿਖਲਾਈ ਆ ਜਿਹੜੀ ਉਹ ਦਿੱਤੀ ਜਾ ਸਕਦੀ ਆ। ਜਿਹੜੀਆਂ ਇਹ ਵਿਅੰਜਨ ਧੁਨੀਆਂ ਨੇ, ਇਹ ਵੀ ਸਵਰ ਧੁਨੀਆਂ ਵਾਂਗ ਸਾਰਥਕ ਹੋਂਦ ਰੱਖਦੀਆਂ ਨੇ, ਕਿਉਂਕਿ ਇਹਨਾਂ ਵਿਅੰਜਨਾਂ ਨੂੰ ਇੱਕ ਦੂਜੇ ਦੀ ਥਾਂ ਤੇ ਵਰਤਣ ਦੇ ਨਾਲ ਅਰਥ ਨੇ ਜਿਹੜੇ ਉਹ ਬਦਲ ਜਾਂਦੇ ਨੇ। ਇੱਕ ਅੱਖਰ ਦੀ ਥਾਂ ਤੇ ਜੇ ਅਸੀਂ ਦੂਜਾ ਅੱਖਰ ਵਰਤ ਲਾਂਗੇ ਤਾਂ ਅਰਥਾਂ ਦੇ ਵਿੱਚ ਵੱਖਰਤਾ ਪੈਦਾ ਹੋ ਜਾਂਦੀ ਆ। ਬਹੁਤੀਆਂ ਥਾਵਾਂ ਤੇ ਸ਼ਬਦਾਂ ਦੇ ਅਰਥਾਂ ਦੇ ਅਨਰਥ ਹੋ ਜਾਂਦੇ ਨੇ ਜਾਂ ਬਹੁਤੀਆਂ ਥਾਵਾਂ ਤੇ ਜਿਹੜੇ ਸ਼ਬਦਾਂ ਦੇ ਅਰਥ ਹੀ ਵੱਖਰੇ ਨਿਕਲਦੇ ਨੇ। ਇਸ ਕਰਕੇ ਇਹਨਾਂ ਵਿਅੰਜਨਾਂ ਨੂੰ ਇੱਕ ਦੂਜੇ ਦੀ ਥਾਂ ਤੇ ਜੇ ਅਸੀਂ ਵਰਤ ਲੈਂਦੇ ਹਾਂ ਤਾਂ ਵੱਖਰਤਾ ਅਰਥਾਂ ਦੇ ਵਿੱਚ ਪੈਦਾ ਹੋ ਜਾਂਦੀ ਆ। ਹੁਣ ਜਦੋਂ ਅਸੀਂ ਜਿਵੇਂ ਕੁਝ ਸ਼ਬਦਾਂ ਦੀਆਂ ਉਦਾਹਰਨਾਂ ਅਸੀਂ ਦੇਖ ਸਕਦੇ ਹਾਂ, ਜਿਵੇਂ ਪਲ, ਪ ਤੇ ਲ, ਪ। ਹੁਣ ਪ ਦੀ ਥਾਂ ਤੇ ਜੇ ਅਸੀਂ ਬ ਸ਼ਬਦ ਵਰਤ ਦਾਂਗੇ, ਬਲ, ਤਾਂ ਪਲ ਦੇ ਵੱਖਰੇ ਅਰਥ ਨੇ ਤੇ ਬਲ ਦੇ ਵੱਖਰੇ ਅਰਥ ਨੇ। ਪਲ, ਬਲ। ਇਸੇ ਤਰ੍ਹਾਂ ਜਲ, ਜੱਜੇ ਦੀ ਥਾਂ ਤੇ ਜੇ ਅਸੀਂ ਤੱਤਾ ਲਿਖ ਦਾਂਗੇ, ਜ ਤ, ਜਲ, ਤਲ। ਜਲ ਪਾਣੀ ਹੁੰਦਾ, ਤਲ ਦੇ ਅਰਥ ਵੱਖਰੇ ਨੇ। ਇਸੇ ਤਰੀਕੇ ਨਾਲ ਕਰ, ਕਰ ਕਰਨਾ, ਕ ਦੀ ਥਾਂ ਤੇ ਜੇ ਮ ਲਿਖ ਦਈਏ ਤਾਂ ਕਰ ਮਰ। ਕ ਵਰਤਣ ਨਾਲ ਵੱਖਰੇ ਅਰਥ ਦੇ ਰਿਹਾ, ਮ ਵਰਤਣ ਨਾਲ, ਮੰਮਾ ਵਰਤਣ ਨਾਲ ਵੱਖਰੇ ਅਰਥ ਦੇ ਰਿਹਾ। ਤੁਰ, ਤੁਰ, ਜੇ ਹੁਣ ਤ ਦੀ ਥਾਂ ਤੇ ਭੱਬਾ ਵਰਤ ਦਈਏ, ਭੁਰ, ਭੱਬੇ ਨੂੰ ਔਂਕੜ ਰਾਰਾ। ਸੇਮ, ਬਾਕੀ ਸਾਰੇ ਅੱਖਰ ਸੇਮ ਨੇ, ਸਿਰਫ ਤ ਦੀ ਥਾਂ ਤੇ ਭੱਬਾ ਵਰਤਣ ਨਾਲ ਹੀ ਸ਼ਬਦਾਂ ਦੇ ਅਰਥਾਂ ਦੇ ਵਿੱਚ ਤੁਰ ਤੁਰਨਾ, ਭੁਰ ਭੁਰਨਾ, ਭੁਰ ਕੋਈ ਚੀਜ਼ ਦਾ ਭੁਰਨਾ। ਇਸ ਕਰਕੇ ਸ਼ਬਦਾਂ ਦੇ ਅਰਥਾਂ ਦੇ ਵਿੱਚ ਵੱਖਰਤਾ ਜਿਹੜੀ ਉਹ ਆ ਜਾਂਦੀ ਆ। ਇਸੇ ਤਰੀਕੇ ਨਾਲ ਜੁੜ, ਜੇ ਜ ਦੀ ਥਾਂ ਤੇ ਥੱਥਾ ਵਰਤ ਦਾਂਗੇ, ਥੁੜ, ਜ ਜੁੜਨਾ, ਜੁੜ ਜੁੜਨਾ, ਥੁੜ ਕਿਸੇ ਚੀਜ਼ ਦਾ ਘਟਣਾ, ਥੁੜਨਾ। ਇਸ ਕਰਕੇ ਇੱਕ ਅੱਖਰ ਦੀ ਵੱਖਰਤਾ ਦੇ ਨਾਲ ਸ਼ਬਦਾਂ ਦੇ ਅਰਥ ਨੇ ਜਿਹੜੇ, ਇੱਕ ਵਿਅੰਜਨ ਧੁਨੀ ਦੀ ਵੱਖਰਤਾ ਦੇ ਨਾਲ ਸ਼ਬਦਾਂ ਦੇ ਅਰਥ ਵੱਖਰੇ ਹੋ ਜਾਂਦੇ ਨੇ। ਜਿਵੇਂ ਸੂਟ, ਹੁਣ ਸ ਦੀ ਥਾਂ ਜੇ ਅਸੀਂ ਜੱਜਾ ਵਰਤ ਲਾਂਗੇ, ਜੂਟ, ਤਾਂ ਸੂਟ ਦੇ ਵੱਖਰੇ ਅਰਥ ਨੇ, ਜੂਟ ਦੇ ਵੱਖਰੇ ਅਰਥ ਨੇ। ਇਹਨਾਂ ਸਾਰੇ ਸ਼ਬਦਾਂ ਦੇ ਅਰਥ ਅਧਿਆਪਕ ਵਿਦਿਆਰਥੀ ਨੂੰ ਸਮਝਾ ਸਕਦਾ। ਇਹ ਸ਼ਬਦ ਤਾਂ ਕੁਝ ਸ਼ਬਦ ਨੇ, ਇਹਨਾਂ ਤੋਂ ਇਲਾਵਾ ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਬਹੁਤਾਤ ਦੇ ਵਿੱਚ ਆ, ਪੰਜਾਬੀ ਭਾਸ਼ਾ ਦੇ ਬਹੁਤ ਸਾਰੇ ਵਾਕ ਨੇ, ਉਹਨਾਂ ਸਾਰਿਆਂ ਦੀ ਜਾਣਕਾਰੀ ਆ ਜਿਹੜੀ ਅਧਿਆਪਕ ਸਿੱਖਿਆਰਥੀ ਨੂੰ ਸਿਖਾ ਕੇ ਪੰਜਾਬੀ ਭਾਸ਼ਾ ਤੇ ਗੁਰਮੁਖੀ ਲਿਪੀ ਦੀ ਜਾਣਕਾਰੀ ਆ ਜਿਹੜੀ ਉਹ ਦਿੱਤੀ ਜਾ ਸਕਦੀ ਆ। ਜਿਵੇਂ ਸੌਖਾ, ਸੌਖਾ, ਮੌਕਾ। ਹੁਣ ਇੱਕ ਸਾਊਂਡ ਦੇ ਬਦਲਾਅ ਦੇ ਨਾਲ ਸੌਖਾ ਮਤਲਬ ਸੌਖਾ, ਕੋਈ ਵੀ ਚੀਜ਼ ਸੌਖੀ ਹੋਣੀ, ਮੌਕਾ, ਮੌਕਾ ਮਿਲਣਾ, ਇੱਕ ਸਾਊਂਡ ਦੇ, ਇੱਕ ਵਿਅੰਜਨ ਧੁਨੀ ਦੇ ਬਦਲਾਵ ਦੇ ਨਾਲ ਸ਼ਬਦਾਂ ਦੇ ਅਰਥਾਂ ਦੇ ਵਿੱਚ ਵੱਖਰਤਾ ਆ ਗਈ। ਇਸੇ ਤਰੀਕੇ ਨਾਲ ਤੱਕੜੀ, ਇਸੇ ਤਰੀਕੇ ਨਾਲ ਤੱਕੜੀ। ਹੁਣ ਤੱਕੜੀ ਦੀ ਜਿਹੜੀ ੜ ਸਾਊਂਡ ਆ, ੜ ਸਾਊਂਡ ਨੂੰ ਬਹੁਤੀਆਂ ਭਾਸ਼ਾਵਾਂ ਵਾਲੇ ਬਸ਼ਿੰਦੇ ਰ ਸਾਊਂਡ ਦੇ ਵਿੱਚ ਉਚਾਰਦੇ ਨੇ। ਪਰ ਹੁਣ ਜੇ ਇੱਥੇ ਇੱਕ ਅੱਖਰ ਦੀ ਬਦਲਾਵ ਕਰ ਦਿੱਤਾ ਜਾਵੇ, ਬ ਬਣਾ ਦਿੱਤਾ ਜਾਵੇ ਤੇ ਐਂਡ ਦੇ ਵਿੱਚ ਉਹ ਧੁਨੀ ਰੱਖ ਲਈ ਜਾਵੇ ਜਿਹੜੀ ਦੂਜੀ ਭਾਸ਼ਾ ਵਾਲੇ ਉਚਾਰਦੇ ਨੇ, ਬੱਕਰੀ, ਤਾਂ ਇਹਦਾ ਅਰਥ ਹੀ ਵੱਖਰਾ ਜਿਹੜਾ ਉਹ ਹੋ ਜਾਂਦਾ। ਇਸ ਕਰਕੇ ਇਹਨਾਂ ਵਿਅੰਜਨ ਧੁਨੀਆਂ ਦੇ ਵਿੱਚ ਹਰ ਧੁਨੀ ਦਾ ਆਪਣਾ ਮਹੱਤਵ ਹੈ। ਹਰ ਵਿਅੰਜਨ ਧੁਨੀ ਸ਼ਬਦਾਂ ਦੇ ਅਰਥਾਂ ਦੇ ਵਿੱਚ ਵੱਖਰਤਾ ਪੈਦਾ ਕਰਦੀ ਹੈ ਤੇ ਹਰ ਵਿਅੰਜਨ ਧੁਨੀ ਦੇ ਨਾਲ ਸ਼ਬਦਾਂ ਦੇ ਅਰਥ ਵੱਖਰੇ ਨਿਕਲਦੇ ਨੇ। ਇਸ ਕਰਕੇ ਸਾਰੀਆਂ ਵਿਅੰਜਨ ਧੁਨੀਆਂ ਦੀ ਜਾਣਕਾਰੀ ਦੇਣੀ ਤੇ ਉਹਨਾਂ ਦੇ ਉਚਾਰਨ ਨੂੰ ਸਮਝਾਉਣਾ, ਉਹਨਾਂ ਨੂੰ ਲਿਖਣ ਵਾਲੇ ਅੱਖਰਾਂ ਦੀ ਜਾਣਕਾਰੀ ਦੇਣੀ ਸਿੱਖਿਆਰਥੀ ਨੂੰ ਜ਼ਰੂਰੀ ਹੈ, ਤਾਂ ਹੀ ਉਹ ਪੰਜਾਬੀ ਭਾਸ਼ਾ ਨੂੰ ਚੰਗੀ ਤਰ੍ਹਾਂ ਸਿੱਖ ਸਕਦਾ। ਪੰਜਾਬੀ ਭਾਸ਼ਾ ਦੇ ਵਿੱਚ ਕੁਝ ਵਿਅੰਜਨ ਧੁਨੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਪੰਜਾਬੀ ਭਾਸ਼ਾ ਦੇ ਉਚਾਰਨ ਦੇ ਵਿੱਚ ਵੱਖਰਤਾ ਮਿਲਦੀ ਹੈ, ਪਰ ਬਹੁਤ ਸਾਰੀਆਂ ਦੂਜੀਆਂ ਭਾਸ਼ਾਵਾਂ ਵਾਲੇ ਜਿਹੜੇ ਵਿਅਕਤੀ ਨੇ ਉਹਨਾਂ ਦੀ ਭਾਸ਼ਾ ਦੇ ਵਿੱਚ ਉਹ ਵੱਖਰਤਾ ਮੌਜੂਦ ਨਹੀਂ ਹੁੰਦੀ। ਇਸ ਕਰਕੇ ਜਦੋਂ ਉਹ ਪੰਜਾਬੀ ਭਾਸ਼ਾ ਨੂੰ ਲਿਖਦੇ ਨੇ ਤਾਂ ਉਹ ਇਹੋ ਜਿਹੀਆਂ ਗਲਤੀਆਂ ਆਮ ਤੌਰ ਤੇ ਕਰ ਦਿੰਦੇ ਨੇ ਕਿ ਇੱਕ ਵਿਅੰਜਨ ਧੁਨੀ ਜਾਂ ਵਿਅੰਜਨ ਧੁਨੀ ਨੂੰ ਪ੍ਰਗਟਾਉਣ ਵਾਲੇ ਅੱਖਰ ਦੀ ਥਾਂ ਤੇ ਦੂਜੇ ਅੱਖਰ ਦੀ ਵਰਤੋਂ ਕਰ ਦਿੰਦੇ ਨੇ। ਖਾਸ ਕਰਕੇ ਜਿਵੇਂ ਕੁਝ ਧੁਨੀਆਂ ਨੇ ਕ ਤੇ ਖ, ਕੱਕਾ ਤੇ ਖੱਖਾ, ਇਸੇ ਤਰੀਕੇ ਨਾਲ ਗੱਗਾ ਤੇ ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ, ਤੱਤਾ, ਥੱਥਾ ਤੇ ਬੱਬਾ, ਦੱਦਾ ਤੇ ਧੱਦਾ, ਬੱਬਾ, ਭੱਬਾ। ਇਹ ਕੁਝ ਜੁੱਟ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਮ ਤੌਰ ਤੇ ਦੂਜੀ ਭਾਸ਼ਾ ਦੇ ਬੁਲਾਰੇ ਨੇ ਜਿਹੜੇ ਇੱਕ ਦੀ ਥਾਂ ਤੇ ਦੂਜੀ ਦੀ ਵਰਤੋਂ ਕਰ ਲੈਂਦੇ ਨੇ। ਇਹਦਾ ਵੱਡਾ ਕਾਰਨ ਇਹ ਹੁੰਦਾ ਕਿ ਉਹਨਾਂ ਦੀ ਭਾਸ਼ਾ ਦੇ ਵਿੱਚ ਇਹਨਾਂ ਧੁਨੀਆਂ ਦੀ ਵੱਖਰਤਾ ਕਈ ਵਾਰ ਨਹੀਂ ਹੁੰਦੀ। ਇਸ ਕਰਕੇ ਜ ਦੀ ਥਾਂ ਤੇ ਝ ਦੀ ਵਰਤੋਂ ਜਾਂ ਝ ਦੀ ਥਾਂ ਤੇ ਜ ਦੀ ਵਰਤੋਂ, ਤ ਦੀ ਥਾਂ ਤੇ ਥ, ਥ ਦੀ ਥਾਂ ਤੇ ਤ ਦੀ ਵਰਤੋਂ, ਧ ਦੀ ਥਾਂ ਤੇ ਦ ਦੀ ਵਰਤੋਂ ਜਿਹੜੀ ਆਮ ਹੀ ਦੂਜੀ ਭਾਸ਼ਾ ਦੇ ਬੁਲਾਰਿਆਂ ਦੁਆਰਾ ਕਰ ਲਈ ਜਾਂਦੀ ਆ। ਜਿਵੇਂ ਉਹਨਾਂ ਨੂੰ ਜਿਹੜੀ ਭਾਸ਼ਾ ਉਹ ਸੁਣਾਈ ਦਿੰਦੀ ਆ, ਕਿਉਂਕਿ ਉਹਨਾਂ ਨੂੰ ਸੁਣਾਈ ਹੀ ਆਪਣੀ ਭਾਸ਼ਾ ਦੇ ਵਾਂਗੂ ਦਿੰਦੀ ਹੈ, ਤਾਂ ਉਵੇਂ ਹੀ ਉਹ ਉਹਨਾਂ ਸ਼ਬਦਾਂ ਨੂੰ ਲਿਖਤ ਪ੍ਰਬੰਧ ਦੇ ਵਿੱਚ ਲੈ ਆਉਂਦੇ ਨੇ। ਇਸ ਕਰਕੇ ਇਹ ਕੁਝ ਇਹੋ ਜਿਹੇ ਜੁੱਟ ਨੇ ਜਿਨ੍ਹਾਂ ਦੀਆਂ ਗਲਤੀਆਂ ਆਮ ਹੀ ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਨੂੰ ਸਿੱਖ ਰਹੇ ਜਾਂ ਜਿਹੜੇ ਅੱਜ ਕੱਲ੍ਹ ਦੇ ਵਿਦਿਆਰਥੀ ਨੇ, ਉਹ ਵੀ ਜਦੋਂ ਪੰਜਾਬੀ ਲਿਖਤ ਦੇ ਵਿੱਚ ਲੈ ਕੇ ਆਉਂਦੇ ਨੇ ਗੁਰਮੁਖੀ ਲਿਪੀ ਦੇ ਵਿੱਚ, ਤਾਂ ਇਹਨਾਂ ਅੱਖਰਾਂ ਨੂੰ ਇੱਕ ਦੂਜੀ ਦੀ ਥਾਂ ਤੇ ਵਰਤ ਲੈਂਦੇ ਨੇ। ਇਸ ਕਰਕੇ ਇਹਨਾਂ ਅੱਖਰਾਂ ਬਾਰੇ ਗਿਆਨ ਦੇਣਾ ਸਿੱਖਿਆਰਥੀ ਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜੇਕਰ ਇਹਨਾਂ ਦਾ ਗਿਆਨ ਸਿੱਖਿਆਰਥੀ ਨੂੰ ਨਹੀਂ ਹੋਵੇਗਾ ਤਾਂ ਉਹ ਕਾਫੀ ਜ਼ਿਆਦਾ ਹੱਦ ਤੱਕ ਇਹੋ ਜਿਹੀਆਂ ਗਲਤੀਆਂ ਕਰਦੇ ਨੇ, ਜਿਵੇਂ ਭਾਰਤ ਦੀ ਥਾਂ ਤੇ ਬਹੁਤੇ ਵਿਦਿਆਰਥੀ ਬਾਰਤ ਬ ਨਾਲ ਲਿਖਦੇ ਨੇ। ਇਸੇ ਤਰੀਕੇ ਨਾਲ ਖਰਬੂਜੇ ਨੂੰ ਇੱਥੇ ਉਹਨਾਂ ਨੂੰ ਖ ਧੁਨੀ ਦੀ ਥਾਂ ਤੇ ਕ ਸੁਣਾਈ ਦਿੰਦੀ ਆ, ਕਰਬੂਜਾ ਲਿਖ ਦਿੰਦੇ ਨੇ। ਜਿਵੇਂ ਭ ਦੀ ਥਾਂ ਤੇ ਬ ਸੁਣਾਈ ਦਿੰਦੀ ਆ। ਇਸੇ ਤਰੀਕੇ ਨਾਲ ਛਤਰੀ ਨੂੰ ਕੁਛ ਲੋਕ ਸ ਜਾਂ ਸ ਪੈਰ ਬਿੰਦੀ ਦੇ ਨਾਲ ਵੀ ਲਿਖ ਦਿੰਦੇ ਨੇ, ਕਿਉਂਕਿ ਉਹ ਸੱਸੇ ਪੈਰ ਬਿੰਦੀ ਦੀ ਤੇ ਛ ਧੁਨੀ ਦੀ, ਸ਼ ਤੇ ਸ ਧੁਨੀ ਦੀ ਵੱਖਰਤਾ, ਜਿਹੜੀ ਸ, ਸ਼ ਤੇ ਸ਼ ਤਿੰਨੋਂ ਧੁਨੀਆਂ ਦੀ ਵੱਖਰਤਾ ਨੂੰ ਸਮਝਣ ਤੋਂ ਅਸਮਰੱਥ ਹੁੰਦੇ ਨੇ। ਇਸ ਕਰਕੇ ਇਹਨਾਂ ਧੁਨੀਆਂ ਦੀ ਥਾਂ ਤੇ ਇੱਕ ਦੂਜੀ ਦੀ ਵਰਤੋਂ ਆਮ ਹੀ ਪੰਜਾਬੀ ਭਾਸ਼ਾ ਨੂੰ ਸਿੱਖ ਰਹੇ ਜਾਂ ਪੰਜਾਬੀ ਭਾਸ਼ਾ ਨੂੰ ਜਾਣਦੇ ਹੋਏ ਲੋਕ ਵੀ ਕਰ ਦਿੰਦੇ ਨੇ। ਇਸੇ ਤਰੀਕੇ ਨਾਲ ਜਿਵੇਂ ਝਾੜੂ ਲਿਖਿਆ ਜਾਂਦਾ ਹੈ, ਝਾੜੂ ਨੂੰ ਝਾੜੂ ਸ਼ਬਦਾਂ ਦੇ ਰੂਪ ਦੇ ਵਿੱਚ ਝ ਦੀ ਥਾਂ ਤੇ ਚੱਚੇ ਦੀ ਵਰਤੋਂ ਕਰ ਲੈਂਦੇ ਨੇ। ਇਸੇ ਤਰੀਕੇ ਨਾਲ ਘੜੀ ਨੂੰ ਘ ਜਿਹੜਾ ਕ ਰੂਪ ਦੇ ਵਿੱਚ ਲਿਖ ਦਿੱਤਾ ਜਾਂਦਾ, ਕੜੀ ਲਿਖ ਦਿੰਦੇ ਨੇ। ਘੜੀ ਦੇ ਹੁਣ ਅਰਥ ਬਿਲਕੁਲ ਵੱਖਰੇ ਨੇ। ਇਸ ਕਰਕੇ ਇਹੋ ਜਿਹੀਆਂ ਗਲਤੀਆਂ ਜਾਂ ਖਾਸ ਕਰਕੇ ਘਰ ਨੂੰ ਕਰ ਰੂਪ ਦੇ ਵਿੱਚ, ਕ ਸਾਊਂਡ ਕ ਰੂਪ ਦੇ ਵਿੱਚ, ਕੁਛ ਜਿਹੜੀਆਂ ਇਹ ਗਲਤੀਆਂ ਨੇ, ਘ, ਚ, ਟ, ਤ, ਭ ਜਿਹੜੀਆਂ ਇਹ ਧੁਨੀਆਂ ਨੇ, ਕਿਉਂਕਿ ਇਹ ਪੰਜਾਬੀ ਭਾਸ਼ਾ ਦੇ ਵਿੱਚ ਸੁਰ ਦੇ ਵਿੱਚ ਬੋਲੀਆਂ ਜਾਂਦੀਆਂ ਨੇ, ਇਸ ਰੂਪ ਦੇ ਵਿੱਚ ਘ, ਚ, ਟ, ਤ, ਭ ਇਸ ਰੂਪ ਦੇ ਵਿੱਚ ਇਹ ਪੰਜਾਬੀ ਭਾਸ਼ਾ ਦੇ ਉਚਾਰਨ ਦੇ ਵਿੱਚ ਨਹੀਂ ਮਿਲਦੀਆਂ ਹੈਗੀਆਂ। ਇਸ ਕਰਕੇ ਇਹਨਾਂ ਧੁਨੀਆਂ ਨੂੰ ਘੱਗਾ, ਝੱਝਾ, ਢੱਡਾ, ਧੱਦਾ, ਭੱਬਾ ਅੱਖਰਾਂ ਨਾਲ ਜਿਹੜੀਆਂ ਪ੍ਰਗਟ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਥਾਂ ਤੇ ਕ, ਚ, ਟ, ਤ, ਪ ਜੇ ਸ਼ੁਰੂ ਦੇ ਵਿੱਚ ਆਉਂਦਾ, ਉਹ ਆਮ ਹੀ ਸਿੱਖਿਆਰਥੀ ਨੇ ਜਿਹੜੇ ਉਹ ਲਿਖ ਦਿੰਦੇ ਨੇ। ਇਹਦੀ ਜ਼ਿਆਦਾ ਡਿਟੇਲ ਅਸੀਂ ਪੰਜਾਬੀ ਦੇ ਸੁਰ ਪ੍ਰਬੰਧ ਨੂੰ ਜਦੋਂ ਕਰਾਂਗੇ, ਉਹਦੇ ਵਿੱਚ ਸਮਝਾਂਗੇ, ਪਰ ਸਿੱਖਿਆਰਥੀ ਨੂੰ ਇਹਨਾਂ ਸਾਰਿਆਂ ਦਾ ਅਭਿਆਸ ਵਾਰ-ਵਾਰ ਲਿਖਾ ਕੇ ਕਰਵਾਇਆ ਜਾ ਸਕਦਾ ਤੇ ਵਾਰ-ਵਾਰ ਲਿਖਵਾਉਣ ਦੇ ਨਾਲ ਇਹ ਗਲਤੀਆਂ ਨੇ ਜਿਹੜੀਆਂ ਇਹ ਕਾਫੀ ਹੱਦ ਤੱਕ ਦੂਰ ਹੋਣ ਦੀ ਸੰਭਾਵਨਾ ਜਿਹੜੀ ਉਹ ਹੁੰਦੀ ਹੈ। ਕੁਝ ਧੁਨੀਆਂ ਦਾ ਉਚਾਰਨ ਕਈ ਵਾਰ ਅਧਿਆਪਕ ਦੀ ਆਪਣੀ ਭਾਸ਼ਾ ਦੇ ਵਿੱਚ ਵੀ ਵੱਖਰਾ ਹੁੰਦਾ ਹੈ, ਖਾਸ ਤੌਰ ਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਸਾਰੇ ਵਸੇ ਹੋਏ ਲੋਕ ਨੇ, ਉਹਨਾਂ ਦੀ ਆਪਣੀ ਭਾਸ਼ਾ ਦੇ ਵਿੱਚ ਵੀ, ਉਹਨਾਂ ਦੇ ਪੰਜਾਬੀ ਉਚਾਰਨ ਦੇ ਵਿੱਚ ਵੀ ਕੁਝ ਵੱਖਰਤਾ ਹੈ ਜਿਹੜੀ ਉਹ ਆ ਚੁੱਕੀ ਆ। ਇਸ ਕਰਕੇ ਪੰਜਾਬੀ ਦੀਆਂ ਉਹਨਾਂ ਧੁਨੀਆਂ ਬਾਰੇ ਜਾਣਕਾਰੀ ਦੇਣ ਲਈ ਅੱਜ ਦੇ ਸਮੇਂ ਦੇ ਵਿੱਚ ਬੜੇ ਤਰ੍ਹਾਂ ਦੀਆਂ ਆਡੀਓ ਜਾਂ ਵੀਡੀਓ ਤਕਨੀਕਾਂ ਨੇ ਜਿਹੜੀਆਂ ਉਹ ਵਰਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਦੇ ਨਾਲ ਜਿਹੜੀ ਸਿਖਲਾਈ ਆ ਉਹ ਸੌਖਿਆਂ ਹੋ ਸਕਦੀ ਹੈ। ਜਿਵੇਂ ਇੱਕ ਪੰਜਾਬੀ ਯੂਨੀਵਰਸਿਟੀ ਦੁਆਰਾ ਤਿਆਰ ਕੀਤੀ ਹੋਈ ਪੰਜਾਬੀ ਗਿਆਨ ਸੀਡੀ ਵਰਤ ਕੇ ਵੀ ਪੰਜਾਬੀ ਭਾਸ਼ਾ ਦੀ ਸਿਖਲਾਈ ਲਈ ਜਾ ਸਕਦੀ ਹੈ, ਜਾਂ ਹੁਣ ਇਸ ਅੱਜ ਦੇ ਸਮੇਂ ਦੇ ਵਿੱਚ YouTube ਦੇ ਰਾਹੀਂ ਵੀ ਬੜੇ ਤਰ੍ਹਾਂ ਦੇ ਲੈਕਚਰ, ਜਿੱਥੇ ਪੰਜਾਬੀ ਦੀਆਂ ਧੁਨੀਆਂ ਦੀ ਸਿਖਲਾਈ ਦਿੱਤੀ ਜਾਂਦੀ ਹੈ, ਉਹਨਾਂ ਦੇ ਰਾਹੀਂ ਵੀ ਪੰਜਾਬੀ ਦੀਆਂ ਧੁਨੀਆਂ ਨੇ ਜਿਹੜੀਆਂ ਉਹ ਸਿੱਖੀਆਂ ਜਾ ਸਕਦੀਆਂ ਨੇ। ਪੰਜਾਬੀ ਵਿਅੰਜਨਾਂ ਦੇ ਨਾਲ ਸੰਬੰਧਿਤ ਇਹ ਕੁਝ ਜਾਣਕਾਰੀ ਆ। ਪੰਜਾਬੀ ਵਿਅੰਜਨ ਧੁਨੀਆਂ ਦੇ ਵਿੱਚ ਜਿਵੇਂ ਅਸੀਂ ਣਾਣੇ ਦੀ ਗੱਲ ਕੀਤੀ ਹੈ, ੜਾੜੇ ਦੀ ਗੱਲ ਕੀਤੀ ਆ, ਜਾਂ ਊਂਗਾ ਊਂਗਾ, ਕੁਝ ਇਹੋ ਜਿਹੀਆਂ ਧੁਨੀਆਂ ਨੇ ਜਿਨ੍ਹਾਂ ਦੇ ਨਾਲ ਗੁਰਮੁਖੀ ਲਿਪੀ ਦੇ ਵਿੱਚ ਜਾਂ ਪੰਜਾਬੀ ਭਾਸ਼ਾ ਦੇ ਵਿੱਚ ਅੱਖਰਾਂ ਦੀ ਸ਼ੁਰੂਆਤ ਨਹੀਂ ਹੁੰਦੀ। ਜਿਵੇਂ ੜਾੜੇ ਨਾਲ ਸ਼ੁਰੂ ਦੇ ਵਿੱਚ ਕੋਈ ਅੱਖਰ ਨਹੀਂ ਬਣਦਾ। ਇਹਨਾਂ ਦੀ ਜਾਣਕਾਰੀ ਲੈ ਕੇ ਹੀ ਪੰਜਾਬੀ ਭਾਸ਼ਾ ਨੂੰ ਚੰਗੀ ਤਰ੍ਹਾਂ ਸਮਝਿਆ ਜਾ ਸਕਦਾ ਹੈ। ਆਹ ਸਾਰੀਆਂ ਵਿਅੰਜਨ ਧੁਨੀਆਂ ਨੇ ਤੇ ਇਹਨਾਂ ਵਿਅੰਜਨਾਂ ਦੇ ਨਾਮ ਕੀ ਨੇ, ਇਹਨਾਂ ਵਿਅੰਜਨ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਚਿੰਨ੍ਹਾਂ ਦੇ ਨਾਮ ਕੀ ਨੇ ਤੇ ਇਹਨਾਂ ਨਾਲ ਕਿਹੜੇ-ਕਿਹੜੇ ਅੱਖਰਾਂ ਦੀ ਉਸਾਰੀ ਹੁੰਦੀ ਆ। ਇਸ ਰੂਪ ਦੇ ਵਿੱਚ ਅਸੀਂ ਵਿਅੰਜਨ ਧੁਨੀਆਂ ਨੂੰ ਸਮਝ ਸਕਦੇ ਹਾਂ। ਇਸ ਤੋਂ ਇਲਾਵਾ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਹੋਰ ਜਾਣਕਾਰੀ ਦੇ ਲਈ ਅਸੀਂ ਅਗਲੀਆਂ ਕਲਾਸਾਂ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਸੁਣਨ ਤੇ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।